ਪਿਤਾ ਦੇ ਪੁੱਤਰ ਸ਼ਹੀਦ ਪੁੱਤਰਾਂ ਦੇ ਪਿਤਾ। ਇਹ ਮੈਂ ਬੇਨਤੀ ਨਾ ਤੁਹਾਡੇ ਚਰਨਾਂ 'ਚ ਦੂਜੀ ਵਾਰੀ ਕਰਨ ਲੱਗਾ, ਇਹਨੂੰ ਪਕੜ ਕਰਿਓ। ਜਿਹਦੇ ਪੁੱਤਰ ਸ਼ਹੀਦ ਹੋਣਗੇ ਤਾਂ ਪਿਤਾ ਨਹੀਂ ਜ਼ਿੰਦਗੀ 'ਚ ਸ਼ਹੀਦ ਹੋਇਆ ਹੋਵੇਗਾ। ਦੁਨੀਆ ਦੇ ਇਤਿਹਾਸ ਪੜ੍ਹੋ, ਇਕੱਲੇ ਭਾਰਤ ਵੰਸ਼ ਦਾ ਨਹੀਂ, ਦੁਨੀਆ ਦਾ ਇਤਿਹਾਸ। ਤੇ ਜਿਹਦਾ ਪਿਤਾ ਸ਼ਹੀਦ ਹੋਇਆ ਹੋਵੇਗਾ ਉਹਦੇ ਪੁੱਤਰ ਨਹੀਂ ਸ਼ਹੀਦ ਹੋਣਗੇ। ਕੁਰਬਾਨ, ਬਲਿਹਾਰ, ਸਦਕੇ ਕੁੱਲ ਦੁਨੀਆ ਦੇ ਮਾਲਕ ਨੀਲੇ ਦੇ ਸਵਾਰ ਚਿੱਟੀਆਂ ਬਾਜਾਂ ਵਾਲੇ ਸਰਬੰਸੀ ਭੇਟ ਕਰ ਦਿੱਤਾ। ਉਹਦੀ ਫਤਿਹ ਨਾਲ ਸਾਂਝ ਪਾਉਣੀ ਹੈ ਜਿਹਨੇ ਸਰਬੰਸ ਦਾਨ ਭੇਟ ਕਰ ਦਿੱਤਾ। ਅੱਜ ਜਿੰਨੇ ਆਪਾਂ ਬੈਠੇ ਸਾਡੀ ਖਾਤਰ ਉਹਦੀ ਫਤਿਹ ਨਾਲ ਸਾਂਝ ਪਾਉਣੀ ਹੈ। ਜਿਹਦੀ ਜ਼ਬਾਨ ਤੇ ਫਤਿਹ ਉਹਦੀ ਜਹਾਨ ਤੇ ਫਤਿਹ, ਜਿਹਦੀ ਰਗ 'ਚ ਫਤਿਹ ਉਹਦੀ ਜੱਗ 'ਚ ਫਤਿਹ। ਜਿਹੜਾ ਕਵੇ ਫਤਿਹ ਉਹਦੀ ਹੋ ਜੇ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ। ਬਹੁਤ ਵਡਭਾਗੇ ਹੋ। ਪਰਸੋਂ ਰੋਜ਼ ਤੋਂ ਅਖੰਡ, ਅਖੰਡ ਕਹਿੰਦੇ ਨੇ ਨਿਰੰਤਰ ਨੂੰ, ਦੋ ਪਰਕਰਮ ਆਰੰਭ ਹੋਣੇ ਨੇ। ਅਨੰਦਪੁਰ ਦੀ ਧਰਤੀ ਤੋਂ ਚੱਲ ਕੇ ਦਿੱਲੀ ਦੇ ਤਖਤ ਤੱਕ। ਜੇ ਕਹੀਏ ਨਾ ਜੀ ਆਪਾਂ ਸ਼ੁਕਰਾਨਾ ਕਰ ਲਈਏ ਦਸਾਂ ਗੁਰੂਆਂ ਦਾ ਜਾਂ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿੱਥੋਂ ਤੱਕ ਮੈਂ ਵਿਚਾਰ ਕੀਤੀ ਕਈ ਜਨਮ ਲੈ ਲਿਓ ਆਪਾਂ ਸ਼ੁਕਰਾਨਾ ਨਹੀਂ ਕਰ ਸਕਦੇ। ਤੁਸੀਂ ਸਾਰੇ ਸੂਝਵਾਨ ਸਰੋਤੇ ਬੈਠੇ ਹੋ। ਇੱਕੋ ਹੀ ਕਾਰਨ ਹੈ ਸ਼ੁਕਰਾਨੇ ਦਾ, ਜਿਹੜਾ ਤੁਸੀਂ ਗੁਰਪੁਰਬ ਮਨਾਉਂਦੇ। ਆਖੋ ਸਤਿਨਾਮ ਸ੍ਰੀ ਕੁਰਬਾਨੀ ਤਿੰਨਾਂ ਗੁਰਸਿੱਖਾਂ। ਭਾਈ ਗੁਰਦਾਸ ਜੀ ਕਿਰਪਾ ਕਰਦੇ, ਕਹਿੰਦੇ ਬਲਿਹਾਰ ਉਹਨਾਂ ਗੁਰਸਿੱਖਾਂ ਦੇ, ਕਿਹਨਾਂ ਦੇ? ਭਾਈ ਪੁਰਬ ਗੁਰਪੁਰਬ ਕਰਨ ਦੇ, ਜਿਹੜੇ ਸ਼ਰਧਾ ਪ੍ਰੇਮ ਭਾਵਨਾ ਨਾਲ ਗੁਰਾਂ ਦਾ ਪੁਰਬ ਮਨਾਉਂਦੇ। ਕਹਿੰਦੇ ਮੈਂ ਬਲਿਹਾਰ ਜਾਵਾਂ, ਸਦਕੇ ਜਾਵਾਂ ਉਹਨਾਂ ਗੁਰਸਿੱਖਾਂ ਦੇ। ਤੁਸੀਂ ਧੰਨਤਾ ਦੇ ਯੋਗ ਹੋ ਜਿਹੜੇ ਗੁਰਪੁਰਬ ਦੁਆਰਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਭਾਈ ਮਤੀ ਦਾਸ ਜੀ ਦਾ, ਭਾਈ ਸਤੀ ਦਾਸ ਜੀ ਦਾ, ਭਾਈ ਦਿਆਲਾ ਜੀ ਦਾ ਪੁਰਬ ਮਨਾ ਰਹੇ ਹੋ। ਤੇ ਨਾਲ ਨਾਲ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵਾਂ, ਇਹ ਪੁਰਬ ਜਿਹੜਾ ਨਾ ਇਹਦੇ ਪਿੱਛੇ ਬਹੁਤ ਵੱਡਾ ਯੋਗਦਾਨ ਮਨਾਉਣ ਦਾ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੀ ਹੈ। ਜਿਹੜੇ ਸਵਾਲ ਦੇ ਜਵਾਬ ਗੁਰਪਿਤਾ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਪੌਣੇ ਨੌ ਸਾਲ ਦੀ ਉਮਰ ਦੇ ਵਿੱਚ ਅਨੰਦਪੁਰ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤੇ, ਉਹ ਚੰਗੀ ਤਰ੍ਹਾਂ ਸਰਵਣ ਕਰ ਲਿਓ। ਆਪਾਂ ਉਹਨਾਂ ਬਚਨਾਂ ਨੂੰ ਵੀ ਜੀਵਨ ਵਿੱਚ ਢਾਲਣਾ ਹੈ। ਬਹੁਤ।